ਆ ਕੀ ਕਰੀ ਜਾਂਦੀ ਆ ਕਰਤਾਰੋ? ਲੈ ਨੀ ਕਰਤਾਰੋ, ਤੂੰ ਤਾਂ ਕਹਿੰਦੀ ਸੀ ਮੇਰੀਆਂ ਨੂੰਹਾਂ ਕੰਮ ਨੀ ਕਰਨ ਦੀਆਂ, ਤੂੰ ਤਾਂ ਭੈਣੇ ਕੰਮ ਕਰੀ ਜਾਂਦੀ ਐ।
ਮੈਂ ਤੇ ਮੈਂ ਮੈਂ ਵੀ ਤੇਰੇ ਵਾਲੀ ਉਹੀ ਗੱਲ ਕਰੀ। ਉ- ਉਰੇ ਆ ਜਾ, ਬੈਠੀ ਆ, ਆ ਜਾ।
ਲੈ ਭੈਣੇ, ਤੇਰੀ ਵੀ ਦੁੱਖ ਘੜੀ ਸੁਣਾ ਮੈਂ, ਉਹਦੇ ਤੈਨੂੰ ਆਏ ਹਾਏ ਸੁਣਾਈ ਸੀ, ਅੱਜ ਭੈਣੇ ਤੈਥੋਂ ਸੁਣੂੰਗੀ।
ਖੜਦਾ ਨੀ ਭੈਣੇ, ਮੇਰੀ ਨਿਗਾਹ ਘੱਟ ਗਈ ਆ, ਪਹਿਲਾਂ ਮੈਨੂੰ ਐਨਕ ਲਾ ਲੈਣ ਦੇ।
ਲਾ ਲਾ ਭੈਣੇ। ਨੀ ਭੈਣੇ, ਤੇਰੀ ਨਿਗਾਹ ਘਟ ਗਈ ਨੀ?
ਹਾਂ।
ਮੇਰੀ ਨੀ ਘਟੀ ਭੈਣੇ, ਪਰ ਮੇਰੀ ਵੀ ਘਟੀ ਵੀ ਹੋਊ ਭੈਣੇ, ਮੈਨੂੰ ਦੀਂਦਾ ਵੀ ਨੀ ਮੈਨੂੰ ਦੂਰੋਂ, ਮੇਰੇ ਕਿਹੜਾ ਲਵਾ ਕੇ ਲਿਆਉਂਦੇ ਐਨਕਾਂ।
ਅੱਛਾ। ਅੱਛਾ।
ਹਾਂ ਭੈਣੇ, ਹੁਣ ਦੱਸ ਤੇਰੀ ਗੱਲ।
ਮੈਂ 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 ਤੇ ਜਿਹੜੀ ਤੂੰ ਦੱਸ ਕੇ ਗਈ ਸੀ ਨਾ, ਮ- ਮ- ਮੈਂ ਵੀ ਉਹਨਾਂ ਦੇ ਜ਼ਮੀਨ ਹੀ ਨਾਲ ਲਵਾਤੀ।
ਹਾਂ ਭੈਣੇ, ਆਹ ਗਲਤੀ ਤੂੰ ਕਿਉਂ ਕਰੀ ਜ਼ਮੀਨ ਨਾਲ ਲਵਾ ਕੇ?
ਹਾਂ। ਮੈਂ ਮੈਨੂੰ ਆਈ ਆਈ ਸੀ, ਚੱਲ ਲਵਾ ਦਿੰਨੀ ਆ।
ਲੈ ਭੈਣੇ, ਤੂੰ ਉਹੀ ਗਲਤੀ ਕਰਤੀ, ਹੁਣ ਤਾਂਹੀਓ ਤਾਂ ਝਾੜੂ ਲਾਈ ਜਾਂਦੀ ਹੈਗੀ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ ਗੇਜੋ।
ਹਾਂ ਨੀ ਭੈਣੇ, ਆਹ ਦੇ ਹੁਣ ਜਿਵੇਂ ਤੂੰ ਝਾੜੂ ਲਾਉਣੀ ਆ, ਉਵੇਂ ਮੈਂ ਲਾਉਣੀ ਆ ਭੈਣੇ।
ਹਾਂ।
ਹੁਣ ਤੂੰ ਕਿੱਧਰ ਤੇ ਉਹ ਕਿੱਧਰ, ਹੁਣ ਬੈਠੀਆਂ ਹੋਣਗੀਆਂ ਅੰਦਰ ਵੜ ਲਾ ਕੇ ਗੇਟ।
ਹਾਂ। ਹਾਂ। ਹਾਂ।
ਤੂੰ ਹੁਣ ਇੱਥੇ ਇਕੱਲੀ ਕੰਮ ਕਰੀ ਜਾਂਦੀ ਆ। ਤੈਨੂੰ ਆਖਿਆ ਸੀ ਭੈਣੇ, ਕਿਉਂ ਲਵਾਈ ਤੂੰ ਨਾ ਇਹਨਾਂ ਦੀ ਜ਼ਮੀਨ?
ਹਾਂ। ਹਾਂ।
ਹੁਣ ਬੈਠੀ ਇੱਥੇ ਝਾੜੂ ਲਾਈ ਜਾਂਦੀ ਹੈਗੀ, ਕੰਮ ਹੀ ਕਰੇਂਗੀ ਹੁਣ ਤਾਂ ਸਾਰੀ ਜ਼ਿੰਦਗੀ।
ਹਾਂ। ਇਹ ਤਾਂ ਇਹ ਤਾਂ ਤੇਰੀ ਗੱਲ ਸਹੀ ਆ।
ਭੈਣੇ ਆਈ ਹੁਣ ਦੇਖ ਲਾ, ਮੇਰੀ ਦੇਖ ਲਾ ਤੂੰ, ਉਹਦੇ ਗਈ ਸੀ ਮੇਰੇ ਘਰੇ, ਮੇਰਾ ਕੀ ਹਾਲ ਹੈ।
ਹਾਂ।
ਉੱਥੇ ਮੈਂ ਸਾਰਾ ਦਿਨ ਗੋਹੀ ਉਹ ਕਰੀ ਜਾਂਦੀ ਆ ਇਕੱਠਾ।
ਅੱਛਾ।
ਹੁਣ ਭੈਣੇ ਅੱਗੇ ਤਾਂ ਫੌੜੇ ਨਾਲ ਕਰਦੀ ਸੀ, ਹੁਣ ਤਾਂ ਬੱਠਲਾਂ ਨਾਲ ਚਕਾਉਣ ਲੱਗ ਗਈਆਂ।
ਅੱਛਾ।
ਹੋਰ ਆਖਦੀਆਂ ਨੇ ਬੱਠਲ ਚੱਕ ਕੇ ਸਿੱਟਿਆ ਲੈ।
ਅੱਛਾ।
ਹੁਣ ਮੈਨੂੰ ਮੇਰੇ ਬੁੜਾ ਹੱਡ ਹੈਗਾ, ਗੋਡੇ ਮੇਰੇ ਦੁਖਦੇ ਆ।
ਹਾਂ, ਬ- ਬ- ਬੂੜਾ ਸਰੀਰ ਹੋਵੇ, ਬੂੜੇ ਤੋਂ ਕਿੱਥੇ ਹੁੰਦਾ ਕੰਮ।
ਹੋਰ ਭੈਣੇ, ਬੁੜੇ ਤੋਂ ਕਿੱਥੇ ਹੁੰਦਾ ਕੰਮ। ਆ ਇਹਨਾਂ ਦੀ ਬੁੜੀ ਵੀ ਵਿਚਾਰੀ ਆਈ ਆ ਆਪਣੇ ਗੁਆਂਢੀਆਂ ਦੀ।
ਹਾਂ।
ਭੈਣੇ ਬਹੁਤ ਦੁਖੀ ਆ ਬੁੜੇ ਤਾਂ।
ਬੁੜੀਆਂ ਦਾ ਤਾਂ ਸਰਿਆ ਹੀ ਪਿਆ ਇਹ ਕੰਮ ਕਰਾਉਂਦੀਆਂ ਨੇ ਬੁੜਿਆਂ ਤੋਂ।
ਨੂੰਹਾਂ ਦਾ ਭੈਣੇ ਹੋਰ ਬਾਹਲਾ ਹੀ ਸਰਿਆ ਪਿਆ। ਆਹੋ।
ਖੜ ਜਾ ਨੀ ਗਏ ਜੋ, ਪਹਿਲਾਂ ਮੈਨੂੰ ਐਨਕ ਲਾ ਲੈਣ ਦੇ।
ਲਾ ਲਾ ਭੈਣੇ, ਕਦੇ ਲਾ ਲੈਣੀ ਕਦੇ ਲਾ ਲੈਣੀ। ਭੈਣੇ ਜਦੋਂ ਮੈਂ ਜ਼ਮੀਨ ਨਾ ਲਵਾਈ ਸੀ, ਮੇਰੇ ਨਾਲ ਐਂ ਕਰਦੀਆਂ ਸੀਗੀਆਂ।
ਅੱਛਾ।
ਚਲੋ ਭੈਣੇ ਲਵਾਉਣੀ ਸੀ ਨਾ, ਅੰਗੂਠਾ ਲਵਾਉਣਾ ਸੀ ਭੈਣੇ, ਦ- ਇ- ਇੱਕ ਦਿਨ ਅਹ, ਇੱਕ ਨੇ ਖੀਰ ਬਣਾ ਕੇ ਦਿੱਤੀ।
ਅੱਛਾ।
ਇੱਕ ਮੁੰਡਾ ਗੁਲਾਬ ਜਾਮਣਾ ਲਿਆਇਆ।
ਅੱਛਾ।
ਤੇ ਭੈਣੇ ਜ- ਹੱਥ ਨੇ ਮੈਨੂੰ ਕਹਿੰਦਾ ਮੁੰਡਾ ਆ ਕੇ, ਕਹਿੰਦਾ ਮਾਂ ਮੇਰੇ ਨਾਲ ਜ਼ਮੀਨ ਲਵਾ ਦੇ।
ਮੈਂ ਆਖਿਆ ਪੁੱਤ ਸਾਰੀ ਜ਼ਿੰਦਗੀ ਪਈ ਆ, ਕੋਈ ਨਾ ਲਵਾ ਲਈ ਜ਼ਮੀਨ ਨਾ, ਜ਼ਮੀਨ ਵੀ ਨਾ ਲੱਗ ਜੂ।
ਹਾਂ। ਹਾਂ। ਹਾਂ।
ਕਹਿੰਦਾ ਮਾਂ ਅਸੀਂ ਵੀ ਫਿਰ ਆਪਦੇ ਢੰਗ ਦੇਖਣੇ ਆ, ਆਪਦੀ ਕਬੀਲਦਾਰੀ ਚਲਾਉਣੀ ਆ।
ਹਾਂ।
ਮੈਂ ਕਿਹਾ ਸਾਂਝੇ ਘਰ 'ਚ, ਮਤਲਬ ਸਾਂਝੇ ਘਰ 'ਚ ਰਹਿੰਦੇ ਹੋ ਭਾਈ ਤੁਸੀਂ, ਚੱਲੀ ਜਾਂਦੀ ਕਬੀਲਦਾਰੀ, ਮੈਂ ਚਲਾਈ ਜਾਂਦੀ ਆ।
ਹਾਂ। ਹਾਂ।
ਆਖਣਗੇ ਹੁਣ, ਆਖਦੀ ਕਹਿੰਦੇ ਮੈਂ ਆਪਦੀ ਘਰ ਵਾਲੀ ਨੂੰ ਵੀ ਫੜਾਉਣੀ ਆ ਹੁਣ ਕਬੀਲਦਾਰੀ, ਮਾਂ ਤੇਰਾ ਕੀ ਪਤਾ ਕਦੋਂ ਮਰ ਜੇ, ਹਿਸਾਬ ਤਾਂ ਆਊ ਇਹਨਾਂ ਨੂੰ।
ਅੱਛਾ। ਹਾਂ। ਅੱਛਾ।
ਮੈਂ ਆਖਿਆ ਬਈ ਤੁਸੀਂ ਮੈਨੂੰ ਮਾਰਨ ਨੂੰ ਹੀ ਫਿਰਦੇ ਹੋ।
ਹਾਂ।
ਤੇ ਮੈਂ ਕੱਲ ਪਰਸੋਂ ਗੱਲ ਫਿਰ ਭੈਣੇ ਉਹਦੇ ਕੋਲ ਛੇੜ ਲਈ।
ਅੱਛਾ।
ਮੈਂ ਕਿਹਾ ਦਸ ਸਾਲ ਹੋ ਗਏ ਜ਼ਮੀਨ ਨਾ ਲਵਾਈ ਨੂੰ, ਮਰੀ ਤਾਂ ਹੈ ਨੀ ਮੈਂ।
ਹਾਂ। ਹਾਂ।
ਬੋਲਿਆ ਨੀ ਫਿਰ।
ਅੱਛਾ।
ਕਹਿੰਦਾ ਮਾਂ ਮੈਂ ਆਪਦੇ ਕਮਰੇ 'ਚ ਜਾਣਾ। ਮੈਂ ਕਿਹਾ ਵਗ ਜਾਓ ਭਾਈ, ਹੁਣ ਤਾਂ ਮਾਂ ਕੋਲ ਕੌਣ ਬਹਿੰਦਾ।
ਅੱਛਾ। ਹਾਂ।
ਐਂ ਕੀਤਾ ਭੈਣੇ ਮੇਰੇ।
ਜੇ ਜ਼ਮੀਨ ਆਪਦੇ ਆਪਦੇ ਨਾਲ ਵਾਲੀ ਬੁੜਿਆਂ ਕੋਲ ਕੌਣ ਪੈਂਦਾ ਗਾ।
ਹੋਰ ਭੈਣੇ ਤੇ ਆਹ ਗੱਲ ਆ ਗਈ ਤੇ ਜਿੱਦੇ ਅੰਗੂਠਾ ਲਵਾ ਲਿਆ ਅਹ ਕਚਹਿਰੀਆਂ 'ਚ ਜਾ ਕੇ, ਤੇ ਭੈਣੇ ਦੂਜੇ ਦਿਨ ਜਾ ਕੇ ਮੈਨੂੰ ਕਹਿੰਦਾ ਮਾਂ ਉੱਧਰ ਬਹਿ ਜਾ ਜਾ ਕੇ।
ਹਾਂ। ਹਾਂ। ਅੱਛਾ।
ਉੱਧਰ ਨਾਲ ਜੁੜ ਜੁੜ ਬਹਿੰਦੇ ਸੀ, ਲੱਤਾਂ ਨੱਪਦੇ ਸੀ ਭੈਣੇ ਮੇਰੀਆਂ ਵੀ ਮੇਰੇ ਸਾਡੇ ਨਾਲ।
ਹਾਂ। ਅੱਛਾ। ਆਏਂ ਸੀ ਉਹਨਾਂ ਨੂੰ ਜ਼ਮੀਨ ਨਾਲ ਲਵਾਉਣੀ, ਬੁੜੀ ਤੋਂ ਕੰਮ ਕਰਵਾਈਏ।
ਹਾਂ ਵੀ ਜੀ ਜ਼ਮੀਨ ਨਾ ਲਵਾ ਲਈ, ਹੁਣ ਬੁੜੀ ਤੋਂ ਕੰਮ ਕਰਾ ਲਈਏ।
ਹਾਂ।
ਹਾਂ ਤੇ ਹੁਣ ਭੈਣੇ ਬਸ ਸਾਰੀ ਉਮਰ ਘੱਟਾ ਹੀ ਢੋਊਂਗੀ ਹੁਣ ਤਾਂ ਮੈਂ।
ਹਾਂ।
ਅਹ ਸਾਰੀ ਉਮਰ ਆ ਗਿਆ ਆ, ਅੱਧੀ ਉਮਰ ਕੱਢ ਲਈ ਘੱਟਾ ਢੋਂਦਿਆਂ ਨੇ, ਘਰ ਬਣਾ ਕੇ ਦੇਤਾ।
ਹਾਂ। ਘੱਟਾ ਧੋਣ ਵਾਲੀ ਤਾਂ ਗ ਗ ਗੱਲ ਤਾਂ ਹੈਗੀ ਆ।
ਹੋਰ ਭੈਣੇ ਹੁਣ ਅਹ, ਅੱਧੀ ਉਮਰ ਤੂੰ ਘੱਟਾ ਢੋ ਲਿਆ, ਹੁਣ ਅੱਗੇ ਹੋਰ ਢੋਈ ਜਾਏਂਗੀ।
ਹਾਂ। ਹਾਂ।
ਆਈਂ ਮਰ ਜਾਂਗੇ ਭੈਣੇ ਜਿਹੜੇ ਰਹਿ ਗਏ ਵੀਹ ਤੀਹ ਸਾਲ।
ਹਾਂ।
ਹੋਰ ਕੀ ਭੈਣੇ, ਹੁਣ ਕੋਈ ਪਛਾਣਦਾ ਤਾਂ ਹੈ ਨੀ।
ਮੈਨੂੰ ਹਾਂ ਨੇ ਵੀ ਐਂ ਕੀਤਾ, ਜ਼ਮੀਨ ਲਾ ਕੇ ਮਿ- ਮਿੱਠੇ ਲੁੱਚੇ ਹੋ ਗਏ।
ਹਾਂ ਤੇ ਭੈਣ ਤੇਰੇ ਨਾਲ ਜ਼ਮੀਨ ਲਾ ਲਈ ਨਾ, ਆਪਦੇ ਨਾਲ ਜ਼ਮੀਨ ਲਾ ਨਹੀਂ।
ਹਾਂ।
ਮੇ ਸਾਡੇ ਵਾਲਿਆਂ ਨੇ ਤਾਂ ਮੇਰੇ ਭਤੀਜਿਆਂ ਨੂੰ ਫੋਨ ਕਰਤਾ, ਕਹਿੰਦੇ ਕਹਿੰਦੇ ਮੇਰੀ ਮੇਰੀ ਮਾਂ ਦੇ ਨਾਲ ਜ਼ਮੀਨ ਲਵਾ ਦਿਓ ਜਿਹੜੀ ਮੇਰੀ ਮਾਂ ਦੇ ਹਿੱਸੇ ਆਉਂਦੀ ਆ।
ਅੱਛਾ। ਅੱਛਾ। ਅੱਛਾ।
ਤੇ ਮੈਂ ਆਖਿਆ ਇਦੂ ਮੁੜ ਕੇ ਮੇਰੇ ਭਰਾਵਾਂ ਨੂੰ ਫੋਨ ਲਾਇਆ ਤੇ ਖੈਰ ਨੀ ਤੁਹਾਡੀ।
ਹਾਂ।
ਤੇ ਬੋਲੇ ਨੀ ਫਿਰ।
ਅੱਛਾ।
ਮੈਂ ਤਾਂ ਮੈਂ ਸੋਟੀ ਨਾਲ ਖੜਕਾ ਕੇ ਰੱਖਦੀ ਸੀ ਉਦੋਂ।
ਅੱਛਾ।
ਹੁਣ ਭੈਣੇ ਜ਼ਮੀਨ ਨਾ ਲਾਈ ਹੁਣ ਤੱਕ ਹੀ ਘਰ ਵੀ ਭੈਣੇ ਉਹਨਾਂ ਦੇ ਨਾਮ ਆ।
ਹਾਂ। ਹਾਂ।
ਮੈਂ ਤਾਂ ਬਸ ਆਏ ਆ ਗੋ-
ਪਹਿਲਾਂ ਹੀ ਲਵਾ ਲੈਂਦੇ ਆ ਬਿਨਾਂ ਜ਼ਮੀਨ।
ਆਹੋ ਜੰਮਦੀ ਲਵਾ ਲੈਂਦੇ ਉਹਨੂੰ।
ਹਾਂ।
ਸੁਣ ਤਾਂ ਲੈ ਭੈਣੇ, ਹੁਣ ਤਾਂ ਗੋਹਾ ਗੋਹਾ ਸੁੱਟ ਦਿੰਨੀ ਆ, ਦੋ ਰੋਟੀਆਂ ਖਾ ਲੈਂਦੀ ਆ, ਪੈ ਜਾਂਦੀ ਆ ਭੈਣੇ।
ਅੱਛਾ।
ਹੋਰ ਭੈਣੇ ਆਈਂ ਗੁਜ਼ਾਰਾ ਚੱਲੀ ਜਾਂਦਾ।
ਹਾਂ।
ਨੱਥ ਨੂੰ ਆਉਣ ਵਾਲਾ ਭੈਣੇ ਹੁਣ ਤਾਂ।
ਹਾਂ।
ਆ ਬੱਦਲ ਜੇ ਭੈਣੇ ਤੀਜੇ ਦਿਨ ਹੀ ਚੜ ਜਾਂਦੇ ਆ।
ਹਾਂ, ਤੀਜੇ ਦਿਨ ਹੀ ਮੈਂ ਨਹੀਂ ਗਿਆ।
ਹੁਣ ਕਹਿੰਦੇ ਤਿੰਨ ਦਿਨ ਅਮ, ਦੱਸਿਆ, ਅਸੀਂ ਸੀੜੀ ਤੇ ਦੇਖਿਆ ਸੀ ਸਾਡੇ ਵਾਲੀ ਵੱਡੀ ਤੇ।
ਹੂੰ। ਅੱਛਾ।
ਹੋਰ ਨੀ ਭੈਣੇ ਆਹ ਬਲੂੰਗੜਾ ਨਿਕਲਿਆ ਨੀ ਤੁਹਾਡੇ ਅੰਦਰੋਂ?
ਹਾਂ, ਇਹ ਤਾਂ ਫਿਰਦੇ ਰਹਿੰਦੇ ਆ ਇੱਥੇ।
ਅੱਛਾ ਭੈਣੇ, ਬਾਬਾ ਤੁਸੀਂ ਤਾਂ ਫੁੱਲਾਂ ਵਾਲਾ ਬੂਟਾ ਲਾ ਰੱਖਿਆ ਨਾ।
ਹਾਂ।
ਭੈਣੇ ਤੁਸੀਂ ਤਾਂ ਅਮੀਰ ਹੋ।
ਫਿਰ ਵੀ ਤੁਹਾਡੇ ਕੋਲ ਤਾਂ ਭੈਣੇ ਪੈਸਾ ਗਾ, ਸਾਡੇ ਕੀ ਆ ਭੈਣੇ।
ਹਾਂ ਹਾਂ। ਹੂੰ।
ਏ ਮੈਂ ਸੀੜੀ ਤੇ ਦੇਖੀ ਕੋਈ ਦਾਰੂ ਪੀਂਦੀ ਸੀ ਨੂੰਹ ਬੱਚਾ ਉਹਨੇ ਤੇ ਤੇ ਭੈਣ ਬੁੜੀ ਨੂੰ ਇੰਨਾ ਕੁੱਟਿਆ ਨੀ, ਉਹਦੇ ਗੁਸਰਾ ਚ ਗਲਾਸ ਮਾਰੇ, ਐ ਹੁੱਜਾਂ ਲਾਵੇ ਨੀ ਭੈਣੇ ਉਹਦੇ।
ਅੱਛਾ। ਹਾਂ। ਅੱਛਾ।
ਹੋਰ ਭੈਣੇ ਮੈਂ ਤਾਂ ਬੜੀ ਹੈਰਾਨ ਹੋਈ, ਮੈਂ ਕਿਹਾ ਕਲਯੁਗ ਆ ਰਿਹਾ ਭੈਣੇ, ਕਲਯੁਗ।
ਅੱਛਾ। ਹਾਂ।
ਪੋਤੇ ਨੇ ਵੀਡੀਓ ਬਣਾਈ ਵੀ ਅੱਗ ਲਾਉਣਾ ਉਹਨੂੰ ਬ- ਬਚਾ ਨੀ ਸਕਦਾ ਸੀ।
ਹਾਂ, ਉਹ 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 ਤਾਂ ਨੂੰ ਮੰਨ ਜਾਂਦੀ ਹੈ, ਤੂੰ ਇੱਥੇ ਵੀਡੀਓ ਬਣਾਈ ਜਾਂਦਾ ਗਾ।
ਕਿਵੇਂ ਕਿਵੇਂ ਆਹੋ, ਕਾਹਦੀਆਂ ਵੀਡੀਓ ਸਜਦੀਆਂ ਨੇ ਭਾਈ ਤੁਹਾਨੂੰ।
ਹਾਂ।
ਸੀੜੀ ਤੇ ਦਿਖਾਈ।
ਹਾਂ।
ਆਏ ਤਾਂ ਮਾੜਾ ਮੋਟਾ ਕਰਦੇ ਆ ਮੇਰਾ, ਇੰਨਾ ਵੀ ਨੀ ਯੂੰ ਕਰਦੇ ਆ ਜਦੋਂ ਨੂੰਹਾਂ ਨੀ ਹੁੰਦੀਆਂ, ਪੇਕੇ ਗਈ ਹੋਈ ਆ।
ਹਾਂ। ਅੱਛਾ।
ਵੱਡੀ ਹੁਣ ਤੈਨੂੰ ਪਤਾ ਹੀ ਆ ਅੱਗ ਲਾਉਣੀ ਹੈਗੀ। ਉਹ ਦਿਖਾ ਦਿੰਦਾ ਵੱਡਾ ਮੁੰਡਾ।
ਹਾਂ। ਅੱਗ ਲੱਗੀ ਵਾਲੀ।
ਹੋਰ ਭੈਣੇ ਤੂੰ ਵੀ ਦੇਖੀ ਆਗੀ, ਆਈ ਸੀ ਤੁਹਾਡੇ ਭੋਗ ਤੇ, ਕਿਵੇਂ ਕਰਦੀ ਸੀ ਭੈਣੇ।
ਹਾਂ। ਹਾਂ। ਹਾਂ।
ਛੋਟੀ ਛੋਟੀ ਠੀਕ ਆ ਕਰਦੀ ਆ ਉਹ।
ਹੂੰ। ਅੱਛਾ।
ਜਦੋਂ ਤੂੰ ਆਵੀਂ ਹੁੰਦੀ ਆ ਭੈਣੇ, ਉਹ ਤਾਂ ਬਥੇਰੀ ਚਾਹ ਚੂਹ ਫੜਾ ਜਾਂਦੀ ਸੀ ਜਦੋਂ ਭੈਣੇ ਅੰਦਰ ਬੈਠੀ ਹੋਵੇ ਠੀਕ ਆ।
ਹੂੰ।
ਉਹ ਤਾਂ ਉਹ ਵੀ ਠੀਕ ਆ ਭੈਣੇ, ਵੱਡੀ ਵੀ ਠੀਕ ਆ ਬਾਈ।
ਅੱਛਾ।
ਹੋਰ ਮੈਂ ਤਾਂ ਡਰਦੀ ਆ ਭੈਣੇ ਉਹਨਾਂ ਤੋਂ, ਬਾਹਲਾ ਡਰਦੀ ਆ, ਮੈਨੂੰ ਤਾਂ ਬਹੁਤ ਡਰ ਲੱਗਦਾ।
ਅੱਛਾ।
ਮੈਂ ਕਿਹਾ ਇੱਧਰੋਂ ਨਾ ਆ ਜਾਣ, ਇੱਧਰੋਂ ਨਾ ਆ ਜਾਣ, ਸਾਰਾ ਦਿਨ ਡਰ ਡਰ ਹੀ ਰਹਿੰਦੀ ਆ।
ਅੱਛਾ।
ਨੀ ਭੈਣੇ ਚੱਲ ਨੀ ਹੱਥ ਨੂੰ ਨਾ ਲਾ, ਮੀਂਹ ਨਾ ਲੈ ਪੈ, ਹਨੇਰੀ ਵੀ ਬਥੇਰੀ ਚੱਲੀ ਜਾਂਦੀ ਸੀ ਭੈਣੇ ਦੁਪਹਿਰੇ।
ਹਾਂ। ਚੱਲ ਵਗ ਜਾਨੇ ਰਹਿਣ ਵਾਲਾ ਗਾ।
ਤੇ ਜਾਨੀ ਆ। ਹੋਰ ਭੈਣੇ ਜਾਨੀ ਆ, ਕੱਲ੍ਹ ਨੂੰ ਆਉਂਗੀ।
ਠੀਕ ਆ।
ਹੋਰ ਕੀ ਆ ਭੈਣੇ, ਐਂ ਚੱਲੀ ਜਾਂਦਾ ਆਪਣਾ ਤਾਂ। ਮੈਂ ਹੀ ਆ ਜਾਂਦੀ ਆ ਭੈਣੇ।
ਹਾਂ।
ਨੀ ਭੈਣੇ ਚੱਪਲ ਪਤਾ ਨੀ ਕਿੱਧਰ ਗਈ।
ਸਤਿ ਸ੍ਰੀ ਅਕਾਲ, ਮੈਂ ਕਰਤਾਰੋ, ਇਹ ਗੇਜੋ। ਅਸੀਂ ਵੱਧ ਤੋਂ ਵੱਧ ਤੁਹਾਡੇ ਵਾਸਤੇ ਵੀਡੀਓ ਲਿਆਇਆ ਕਰਾਂਗੇ। ਸਾਡੀ ਵੀਡੀਓ ਨੂੰ ਸਪੋਰਟ ਵੱਧ ਕਰਿਆ ਕਰੋ, ਵੱਧ ਤੋਂ ਵੱਧ।
ਹਾਂਜੀ, ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ Jassrani tv ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।
ਧੰਨਵਾਦ ਜੀ।